ਵਾਰਡ ਨੰਬਰ 44 ਦੇ ਵਿੱਚ ਸਰਪਾਲ ਸਿੰਘ ਜਿਹੜੇ ਚਾਹ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਉਮੀਦਵਾਰ ਨੇ ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪਹੁੰਚੇ ਹੋਏ ਨੇ ਕਸ਼ਮੀਰ ਸਿੰਘ ਜੀ ਪਹਿਲਵਾਨ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਉਹ ਅੱਜ ਉਦਘਾਟਨ ਕਰਨ ਆਸਤੇ ਪਹੁੰਚੇ ਹੋਏ ਨੇ ਤੇ ਉਹ ਉਹਨਾਂ ਦੇ ਦਫਤਰ ਦਾ ਉਦਘਾਟਨ ਕਰਨ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਆਪਣਾ ਉਦਘਾਟਨ ਕਰਨ ਆਸਤੇ ਪਹੁੰਚੀ ਹੋਈ ਹੈ ਤੇ ਜੁਗਾਰਿਆਂ ਦੇ ਨਾਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸਾਰੇ ਸਾਥੀਓ ਆਓ ਤੁਹਾਡੀ ਗੱਲਬਾਤ ਕਰਾਂਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਹੀ ਜ਼ਿਲ੍ਹਾ ਪ੍ਰਧਾਨ ਜਿਹੜੇ ਕਸ਼ਮੀਰ ਸਿੰਘ ਜੀ ਪਹਿਲਵਾਨ, ਸਰਜੀਤ ਸਿੰਘ ਜੀ ਪਹਿਲਵਾਨ ਉਹਨਾਂ ਨਾਲ ਗੱਲਬਾਤ ਕਰਾਂਦੇ ਹਾਂ ਜੀ ਸਰ ਅੱਜ ਜਿਹੜੇ ਆਪਣੇ ਹਰਪਾਲ ਸਿੰਘ ਜੀ ਜਿਹੜੇ ਚਾਹਲ ਸਾਹਿਬ ਆ ਜਿਹੜੇ ਉਹਨਾਂ ਦੇ ਸਵਰਗਵਾਸੀ ਪਿਤਾ ਜੀ ਜਿਹੜੇ ਕਾਫੀ ਜੇਰ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੇਵਾ ਕਰਦੇ ਸੀ ਅੱਜ ਉਹਨਾਂ ਦੇ ਬੇਟੇ ਨੂੰ ਅੱਜ ਤੁਸੀਂ ਟਿਕਟ ਦਿੱਤੀ ਹੈ ਸ਼ਰੋਮਣੀ ਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਵੀ ਤੁਹਾਡੇ ਨਾਲ ਆ ਤੇ ਕੀ ਕਹਿਣਾ ਜਾਂਦੇ ਆ ਜਦੋਂ ਘਾਟਨ ਕੀਤਾ ਗਿਆ ਕੀ ਕਹਿਣਾ ਜਾਂਦੇ ਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 44 ਨੰਬਰ ਵਾਰਡ ਦੇ ਵਿੱਚ ਸਰਦਾਰ ਸਰਪਾਲ ਸਿੰਘ ਚਾਹਲ ਇਹਨਾਂ ਨੂੰ ਸ਼ਰੋਮਣੀ ਕਾਲੀ ਦਲ ਦੀ ਟਿਕਟ ਦੇ ਕੇ ਨਵਾਜਿਆ ਹੈ ਅੱਜ ਅਸੀਂ ਦਫ਼ਤਰ ਦਾ ਘਾਟਨ ਕੀਤਾ ਹੈ ਇਸ ਘਾਟਨ ਦੇ ਵਿੱਚ ਮੇਰੇ ਸਾਰੇ 44 ਨੰਬਰ ਦੇ ਸਾਰੇ ਸਿਨੀਅਰ ਵੀਰ ਜਿਹਦਾਂ ਪੰਡੋਰੀ ਸਾਹਿਬ ਨੇ ਆਪਣੇ ਗੋਗਾ ਵੀਰ ਜੀ ਮੈਨੇਜਰ ਸਾਹਿਬ ਫਿਰ ਸੋਰਸਿੰਗ ਸਾਹਿਬ ਜੁਨੀ ਜੀ ਵੀਰ ਜੀ ਛੋਟੇ ਨਾਂ ਹੀ ਲੈਣ ਰਿਹਾ ਮੈਂ ਵੱਡੇ ਨਾਂ ਨਾਲ ਕੋ ਦਿਮਾਗ 'ਚ ਘਟਿਆ ਸਾਰੇ ਮੇਰੇ ਵੀਰ ਨੇ ਸਾਨੂੰ ਇਸ ਸੀਟ ਦੀ ਬਹੁਤ 100% ਆਸ ਹੈ ਵੀ ਅਸੀਂ ਕੱਢ ਗਏ ਸ਼ੋਮਨੀ ਕਾਲ ਦਲ ਦੀ ਝੋਲੀ 'ਚ ਪਾਵਾਂਗੇ ਸੋਨੇ ਸੋਨੇ ਪਹਿਲਵਾਨ ਸਾਹਿਬ ਮੈਂ ਤੁਹਾਨੂੰ ਸਵਾਲ ਕਰਦਾ ਇਹੋ ਹੀ ਹਲਕਾ ਦਾ ਕੱਟਰ ਜਿਹੜਾ ਅਕਾਲੀ ਦਲ ਦਾ ਸੀ ਇੱਥੋਂ ਹੀ ਵੋਟਾਂ ਲੱਗਦਾ ਰਿਆ ਵਾ ਜਦੋਂ ਗਠਬੰਧਨ ਸਰਕਾਰ ਹੁੰਦੀ ਸੀ ਬੀਜੇਪੀ ਦੇ ਤਾਂ ਅਕਾਲੀ ਦਲ ਇਹੋ ਹਲਕਾ ਸ਼ਹਿਰ ਦਾ ਵਾ ਜਿੱਥੋਂ ਅਕਾਲੀ ਦਲ ਦੀ ਬੜੀ ਬਲੰਦੀਆਂ ਰਹੀ ਅੱਜ ਫੇਰ ਤੁਹਾਡੀ ਲੀਡਰਸ਼ਿਪ ਤੁਹਾਡੇ ਨਾਲ ਅੱਜ ਖੜੀ ਦਿਖ ਰਹੀ ਹੈ ਕਿੱਦਾਂ ਵੇਰੇ ਜੀ ਨੌਜਵਾਨਾਂ ਨੂੰ ਤੇ ਟਿਕਟ ਦਿੱਤੀ ਗਈ ਆ ਤੇ ਇਲਾਕੇ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਆਪਣੇ ਵੱਲੋਂ ਇਲਾਕੇ ਇਲਾਕਾ ਨਿਵਾਸੀਆਂ ਨੂੰ ਇਹ ਪੀ ਲਿਆ ਪਿਆਰ ਕੀ ਜੋ ਪਿੱਛੇ ਬੜੀਆਂ ਹੀ ਵੋਟਾਂ ਪਾ ਕੇ ਲੋਕਾਂ ਨੇ ਆਪ ਦੀ ਸਰਕਾਰ ਬਣਾਈ ਸੀ ਉਹਨੇ ਜੋ ਵੀ ਕੰਮ ਕੀਤਾ ਉੱਚ 1% ਉਹ ਕੰਮ ਨਹੀਂ ਕਰ ਸਕੀ ਜਿੰਨੀਆਂ ਗਰੰਟੀਆਂ ਦਿੱਤੀਆਂ ਕੋਈ ਨਾ ਕੰਮ ਨਹੀਂ ਕੀਤਾ ਜਿੰਨੀ ਵੀ ਡਿਵੈਲਪਮੈਂਟ ਹੋਈ ਆ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਈ ਆ ਨਾ ਇਹ ਕਾਂਗਰਸ ਪੰਜ ਸਾਲ ਕਾਂਗਰਸ ਸਰਕਾਰ ਨੇ ਰਾਜ ਕੀਤਾ ਉਹਨਾਂ ਨੇ ਵੀ ਇੱਕ ਕੰਮ ਨਹੀਂ ਕੀਤਾ ਹੁਣ 3 ਸਾਲ ਤੋਂ ਆਪ ਦੀ ਸਰਕਾਰ ਚੱਲ ਰਹੀ ਆ ਉਹ ਵੀ ਇੱਕ ਕੰਮ ਨਹੀਂ ਕਰੇ ਚਾਰ ਸਵੇਰੇ ਤੁਸੀਂ ਸ਼ਹਿਰ ਚ ਵੇਖ ਲੋ ਤੁਸੀਂ ਉਹ ਸ਼ਹਿਰ ਚ ਘੁੰਮਦੇ ਹੋ ਜਿੱਥੇ ਪੂਰਾ ਕ੍ਰਿਕਟ ਜਿਹੜਾ ਉਸ ਤਰ੍ਹਾਂ ਖੇល ਰਿਹਾ ਆ ਬਾਸ ਸੀਵਰ ਬੰਦ ਨੇ ਬਹੁਤ ਹੀ ਪਰੇਸ਼ਾਨੀਆਂ ਆ ਸਾਡੇ ਕੈਂਡੀਲ ਭਾਲ ਸਿੰਘ ਚਾਹਲ ਇਹ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਜਿੱਤ ਕੇ ਸਾਰੇ ਹਲਕੇ ਦੀ ਸੇਵਾ ਕਰਨਗੇ ਬੜੇ ਪਿਆਰ ਦਸਕਾਰ ਨਾਲ ਸੇਵਾ ਨਿਭਾਉਣਗੇ ਟੱਕਰ ਕਰਨਾ ਵੇਖ ਰਹੇ ਜੇ ਤੁਸੀਂ 85 ਵਾਡਾਾਂ ਆ ਤੁਹਾਡੇ ਅੰਡਰ ਆਂਦੀਆਂ ਏ ਜ਼ਿਲ੍ਹਾ ਪ੍ਰਧਾਨ ਜੀ ਕਿਰਨਾ ਟੱਕਰ ਵੇਖ ਰਹੇ ਜੇ ਤੁਸੀਂ ਇਸ ਵਾਰ ਜਿਹੜੇ ਮੌਜੂਦਾ ਸਰਕਾਰ ਨਾਲ ਵੇਖ ਰਹੇ ਜੇ ਜਾਂ ਕਾਂਗਰਸ ਨਾਲ ਵੇਖ ਰਹੇ ਜੇ ਜਾਂ ਬੀਜੇਪੀ ਨਾਲ ਵੇਖ ਰਹੇ ਕਿਰਨਾ ਟੱਕਰ ਤੋਂ ਹੀ ਵੇਖ ਰਹੇ ਆਪਣੇ ਲੋਕ ਪਾਰਟੀ ਵਾਲੋ ਅਸੀਂ ਟੱਕਰ ਕਿਸੇ ਨਾਲ ਨਹੀਂ ਵੇਖਦੇ ਅਸੀਂ ਆਪਣੀ ਲੀਗ ਵੱਡੀ ਕਰਾਂਗੇ ਤੇ ਆਪਣੇ ਬੰਦੇ ਨੂੰ ਜਿਤਾ ਕੇ ਸਰਕਾਰ ਦੀ ਝੋਲੀ ਦਾ ਆਪਣੇ ਕਾਲੀ ਦਲ ਦੀ ਝੋਲੀ ਵਿੱਚ ਤਸੀਲ ਪਾਵਾਂ ਠੀਕ ਹੈ ਜੀ ਨਾਲ ਹੀ ਹਰਪਾਲ ਸਿੰਘ ਜੀ ਜਿਹੜੇ ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ ਸਰ ਜ਼ਿਲ੍ਹਾ ਪ੍ਰਧ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਅਵਾਰਡ ਨੰਬਰ 43 ਦੀ ਸਮੂੱਚੀ ਜਿਹੜੀ ਆ ਲੀਡਰਸ਼ਿਪ ਆ ਉਹਦਾ ਧੰਨਵਾਦ ਕਰਦਾ ਆ ਸਾਡੇ ਸਰਦੀਪ ਸਿੰਘ ਦੀ ਪਹਿਲਵਾਨ ਸਰਦਾਰ ਬਿਗਰਮ ਸਿੰਘ ਮਜੀਠੀਆ ਜੀ ਉਹਨਾਂ ਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਇਨੀ ਛੋਟੀ ਉਮਰ ਦੇ ਵਿੱਚ ਸੋ ਮੈਂ ਇਹੀ ਕਹਿਣਾ ਚਾਹੁੰਦਾ ਹੈ ਵਾਰਡ ਨੰਬਰ 43 ਦੇ ਸਾਰੇ ਵਾਸੀਆਂ ਨੂੰ ਕਿ ਵੱਧ ਛੱਡ ਕੇ ਜਿਹੜਾ ਆ ਅਕਾਲੀ ਦਲ ਨੂੰ ਵੋਟਾਂ ਪਾਓ ਤੇ ਜਿਹੜਾ ਆ ਮੈਨੂੰ ਉਮੀਦਵਾਰ ਜਿਹੜਾ ਬਣਾਇਆ ਆ ਪਾਰਟੀ ਨੇ ਤੇ ਸਾਨੂੰ ਜਿਹੜੀ ਇਹ ਟਿਕਟ ਸਾਡੀ ਝੋਲੀ ਪਾਓ ਜਿਤਾਓ ਕਿਉਂਕਿ ਇਸ ਜਿਹੜੀ ਵਾਰਡ ਦੇ ਵਿੱਚ ਜਿਵੇਂ ਕਿ ਤੁਸੀਂ ਪਲੀ ਭਾਂਦ ਜਾਣਦੇ ਹੋ ਕਿ ਕਾਂਗਰਸ ਤੋਂ ਪਹਿਲਾਂ ਮਜੂਤ ਜਿਹੜੇ ਆ ਉਹਨਾਂ ਦੇ ਮਦਰ ਰਹਿ ਚੁੱਕੇ ਆ ਕੌਂਸਲਰ ਕੰਮ ਦੀ ਗੱਲ ਕਰੀਏ ਤੇ ਬਿਲਕੁਲ ਜ਼ੀਰੋ ਆ ਜੀ ਹਲਕੇ ਦੇ ਵਿੱਚ ਕਹਿ ਲਈਏ ਜਾਂ ਅਸੀਂ ਆਪਣੀ ਵਾਰਡ ਦੇ ਵਿੱਚ ਕਹਿ ਲਈਏ ਕੰਮ ਦੇ ਪੱਕੋ ਵਿਕਾਸ ਦੇ ਪੱਖੋਂ ਸਾਡਾ ਜਿਹੜਾ ਇਲਾਕਾ ਬਿਲਕੁਲ ਜ਼ੀਰੋ ਆ ਕੋਈ ਵੀ ਕੰਮ ਨਹੀਂ ਕੀਤਾ ਗਿਆ ਡੰਪ ਦੀ ਬੜੀ ਵੱਡੀ ਸਾਡੇ ਇੱਥੇ ਸਮੱਸਿਆ ਆ ਨਾ ਅੱਜ ਤੱਕ ਸਾਡੇ ਕਿਸੇ ਕਾਉਂਸਲਰ ਨੇ ਨਾ ਸਾਡੇ ਕਿਸੇ ਐਮਐਲਏ ਨੇ ਕਿਸੇ ਨੇ ਸਾਰ ਨਹੀਂ ਸਾਡੇ ਡੰਪ ਦੀ ਲਈ ਸਾਡੇ ਲੋਕਾਂ ਨੇ ਨਹੀਂ ਲਈ ਜਦੋਂ ਇੱਥੇ ਅੱਗ ਲੱਗਦੀ ਆ ਜਾਂ ਕੋਈ ਪ੍ਰਦੂਸ਼ਣ ਜਾਂ ਕੋਈ ਏਡੇ ਏਡੇ ਵੱਡੇ ਡਿਜਾਸਟਰ ਹੋਣ ਤੱਕ ਜਾਂਦੇ ਜਦੋਂ ਕੋਈ ਤੂਫਾਨ ਹੁੰਦਾ ਆ ਅੱਗ ਜਿਹੜੇ ਬੰਬ ਭੰਡਰ ਬਣ ਜਾਂਦੇ ਉਹਦੇ ਬਹੁਤ ਬੁਰਾ ਹਾਲ ਆ ਇਲਾਕੇ ਦਾ ਕੰਮ ਕਰਨਾ ਨਾ ਕਰਨਾ ਤੇ ਇੱਕ ਵੱਖਰੀ ਗੱਲ ਆ ਪਰ ਇੱਕ ਆਮ ਜਨਤਾ ਦੀ ਹੁਣ ਤੱਕ ਆਵਾਜ਼ ਵੀ ਨਹੀਂ ਸਾਡੇ ਕਾਉਂਸਲਰ ਬਣ ਸਕੇ ਸੋ ਮੇਰੀ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਕੋਸ਼ਿਸ਼ ਰਹੇਗੀ ਕਿ ਆਪਣੇ ਭਗਤਾਂ ਵਾਲੇ ਡੰਪ ਦੀ ਜਿਹੜੀ ਆਵਾਜ਼ ਆ ਉੱਪਰ ਤੱਕ ਬੁਲੰਦ ਕੀਤੀ ਜਾਵੇ ਨਾਲ ਦੀ ਨਾਲ ਹੀ ਇਲਾਕੇ ਦੇ ਵਿੱਚ ਜੋ ਵੀ ਸਮੱਸਿਆ ਆ ਜੋ ਇੱਕ ਕਾਉਂਸਲਰ ਦੇ ਲੈਵਲ ਤੋਂ ਲੈ ਕੇ ਇੱਕ ਐਮਐਲਏ ਦੇ ਲੈਵਲ ਤੱਕ ਜਿੰਨੀਆਂ ਵੀ ਸਮੱਸਿਆ ਹੁੰਦੀਆਂ ਤਾਂ ਹੀ ਉਹ ਸੜਕਾਂ ਦੀਆਂ ਨਾਲੀਆਂ ਦੀਆਂ ਆ ਗਲੀਆਂ ਦੀਆਂ ਸਟਰੀਟ ਲਾਈਟਾਂ ਦੀਆਂ ਆ ਜਾਂ ਫਿਰ ਬੁਢਾਪਾ ਪੈਨਸ਼ਨਾਂ ਦੀਆਂ ਨੀਲੇ ਕਾਡਾਂ ਦੀਆਂ ਆ ਵੇ ਆਪਣੇ ਵਿਕਲਾਂਗ ਜਿਹੜੀ ਉਹਨਾਂ ਦੀਆਂ ਸਕੀਮਾਂ ਆ ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਅਸੀਂ ਇਸ ਦਫ਼ਤਰ ਦੇ ਮਾਧਿਅਮ ਦੇ ਰਾਹੀਂ ਆਪਣੇ ਕਾਉਂਸਲਰ ਦੇ ਇਸ ਦਫ਼ਤਰ ਦੇ ਰਾਹੀਂ ਲੋਕਾਂ ਤੱਕ ਹਰ ਉਹ ਸਹੂਲਤ ਪਹੁੰਚਾਈਏ ਜੋ ਘਰ ਬੈਠੇ ਕੀ ਸਾਡੇ ਇੱਕ ਹੈਲਪਲਾਈਨ ਨੰਬਰ ਇਸ਼ੂ ਕਰਾਂਗੇ ਉਹਦੇ ਤੋਂ ਘਰ ਬੈਠੇ ਹੀ ਸਾਡੇ ਨਾਲ ਸੰਪਰਕ ਕਰਕੇ ਆਪਣੇ ਉਹਨਾਂ ਦੇ ਘਰ ਬੈਠੇ ਸਾਰੇ ਕੰਮ ਹੋਣ ਠੀਕ ਹੈ ਜੀ ਇਹ ਜੀ ਆਪਣੇ ਹਰਪਾਲ ਸਿੰਘ ਜੀ ਚਾਲ ਜਿਹੜੇ ਉਹਨਾਂ ਦਾ ਅੱਜ ਉਦਘਾਟਨ ਕਰਤਨ ਸੇ ਜ਼ਿਲ੍ਹਾ ਪ੍ਰਧਾਨ ਜਿਹਰੇ ਪਹੁੰਚੇ ਹੋਏ ਨੇ ਉਹਨਾਂ ਦੀ ਸਮੂਥੀ ਲੀਡਰਸ਼ਿਪ ਦਾ ਜਿਹੜਾ ਉਹਨਾਂ ਨੇ ਜੀਆ ਨੂੰ ਉਹਨਾਂ ਦਾ ਕਿਹਾ ਵਾ ਤੇ ਬਹੁਤ ਬਹੁਤ ਧੰਨਵਾਦ ਜੀ